ਸੰਗਰੂਰ ਦੇਖਦੇ ਹਾਂ, ਬਹੁਤ ਸੋਹਣਾ ਮੁਕਾਬਲਾ।
ਹਾਂਜੀ, ਇਹ ਅਸੀਂ ਜਿਹੜਾ ਅਬੋਹਰ ਦੇ ਗੁਰੂ ਨਾਨਕ ਖਾਲਸਾ ਕਾਲਜ ਦੇ ਵਿੱਚ ਜਿਹੜੀ ਸੂਬਾ ਪੱਧਰੀ ਬਾਕਸਿੰਗ ਚੈਂਪੀਅਨਸ਼ਿਪ ਕਰਾ ਰਹੇ ਹਾਂ।
ਦੋਨਾਂ ਮੁੰਡਿਆਂ ਦਾ ਕਹਿੰਦੇ ਜ਼ੋਰ ਲੱਗਿਆ ਹੋਇਆ,
ਇਹ ਬਾਕਸਿੰਗ ਚੈਂਪੀਅਨਸ਼ਿਪ ਜਿਹੜਾ ਸੰਧੂ ਬਾਕਸਿੰਗ ਕਲੱਬ ਅਬੋਹਰ ਵੱਲੋਂ ਕਰਾਈ ਜਾ ਰਹੀ ਹੈ।
ਜਿੱਤਣਾ ਕੀ ਹੈ, ਸੱਟ ਤਾਂ ਰਹਿਣੀਆਂ। ਟੂਰਨਾਮੈਂਟ ਸੰਧੂ ਬਾਕਸਿੰਗ ਕਲੱਬ ਅਬੋਹਰ ਦਾ ਧੱਕ ਤਾਂ ਪੈਣੀ ਆ, ਅੱਜ ਧੱਕ ਪੈਣੀ ਆ, ਹਜੇ ਸ਼ੁਰੂਆਤਾਂ ਨੇ।
ਇਸ ਕਲੱਬ ਦੇ ਜਿਹੜੇ ਸਰਪ੍ਰਸਤ ਹੈ, ਉਹ ਇੰਟਰਨੈਸ਼ਨਲ ਬਾਕਸਰ ਪ੍ਰਵੀਨ ਕੁਮਾਰ ਜੀ ਹੈ, ਵਾਦੀਆਂ ਪਿੰਡ ਤੋਂ।
ਕੱਲ੍ਹ ਨੂੰ ਇਸ ਤੋਂ ਬਾਅਦ
ਜਿਹੜੇ ਦੂਜੇ ਜਿਹੜੇ ਸਾਥੀ ਨਾਲ ਸਾਡੇ ਬਾਕਸਰ ਇੰਟਰਨੈਸ਼ਨਲ ਖੇਡੇ, ਉਹ ਮਨਦੀਪ ਸਿੰਘ ਸੰਧੂ ਹੈ।
ਹਾਈ ਵੇਟ ਦੇ ਮੁਕਾਬਲੇ ਹੋਣਗੇ।
ਤੀਜੇ ਸਾਡੇ ਇਹਦੇ ਵਿੱਚ ਮੁੱਖ ਸਲਾਹਕਾਰ ਜਿਹੜੇ ਸਾਡੇ ਹੈਗੇ ਆ ਦਵਿੰਦਰਪਾਲ ਸਿੰਘ ਜੀ, ਅਜੀਤ ਅਖਬਾਰ ਜ਼ਿਲ੍ਹਾ ਫਾਜ਼ਿਲਕਾ ਦੇ ਉਹ ਇੰਚਾਰਜ ਹਨ, ਫਿਰੋਜ਼ਪੁਰ ਦੇ ਇੰਚਾਰਜ ਹਨ। ਨਾਲ ਹੀ ਜਿਹੜਾ ਮੇਰਾ ਸੁਖਜੀਤ ਸਿੰਘ ਬਰਾੜ, ਮੇਰਾ ਵੀ ਸਹਿਯੋਗ ਇਹਨਾਂ ਭਰਾਵਾਂ ਦੇ ਨਾਲ ਹੈ। ਇਹ ਟੂਰਨਾਮੈਂਟ ਜਿਹੜਾ ਪੂਰੇ ਇਲਾਕੇ ਦੇ ਸਹਿਯੋਗ ਨਾਲ ਕਰਾ ਰਹੇ ਹਾਂ। ਸਾਡਾ ਜਿਹੜਾ ਮਿਸ਼ਨ ਹੈਗਾ, ਉਹ ਮਿਸ਼ਨ ਹੈ ਵੀ ਨੌਜਵਾਨ ਪੀੜ੍ਹੀ ਜਿਹੜੀ ਖੇਡਾਂ ਤੋਂ ਉਖੜ ਗਈ ਹੈ, ਉਹਨੂੰ ਖੇਡਾਂ ਦੇ ਨਾਲ ਜੋੜਨ ਦਾ ਸਾਡਾ ਮਿਸ਼ਨ ਹੈ। ਇਹ ਸਾਰਾ ਅਸੀਂ ਕਿਸੇ ਵੀ ਹੋਰ ਸਰਕਾਰੀ ਇਮਦਾਦ ਜਾਂ ਇੱਧਰ ਉੱਧਰ ਤੋਂ ਬਿਨਾਂ ਇਹ ਜਿਹੜਾ ਸਾਡਾ ਸੰਧੂ ਬਾਕਸਿੰਗ ਕਲੱਬ ਹੈ ਜਿਹੜਾ ਉਹ ਕਰਵਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਅਬੋਹਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਇੱਥੇ ਬਾਕਸਿੰਗ ਚੈਂਪੀਅਨਸ਼ਿਪ ਕਰਾਈ ਸੀ, ਉਹ ਵੀ ਜਿਹੜੀ ਸਟੇਟ ਦੀ ਬਾਕਸਿੰਗ ਚੈਂਪੀਅਨਸ਼ਿਪ ਸੀ। ਇਹ ਜਿਹੜੀ ਅੱਜ ਜਿਹੜੀ ਬਾਕਸਿੰਗ ਚੈਂਪੀਅਨਸ਼ਿਪ ਸ਼ੁਰੂ ਹੋਈ ਹੈ ਪੱਚੀ ਅਕਤੂਬਰ ਨੂੰ, ਇਹਦੀ ਜਿਹੜੀ ਸਮਾਪਤੀ ਹੈ ਉਹ ਸਤਾਈ ਅਕਤੂਬਰ ਨੂੰ ਹੋਵੇਗੀ। ਇਸ ਚੈਂਪੀਅਨਸ਼ਿਪ ਦੇ ਵਿੱਚ ਪੰਜਾਬ ਦੇ ਸਾਰੇ ਤੇਈ ਜ਼ਿਲ੍ਹਿਆਂ ਦੇ ਜਿਹੜੇ ਬਾਕਸਰ ਹੈਗੇ ਉਹ ਭਾਗ ਲੈਣ ਲਈ ਪੁੱਜੇ ਆ। ਕਰੀਬ ਦੋ ਦੋ ਸੌ ਦੇ ਕਰੀਬ ਬਾਕਸਰ ਪੁੱਜੇ ਹੋਏ ਹੈ। ਸਾਰਿਆਂ ਦਾ ਜਿਹੜਾ ਇੱਥੇ ਰਹਿਣ ਦਾ ਇੰਤਜ਼ਾਮ, ਜਿਹੜੇ ਮੈਚ ਆ ਉਹ ਜਾਰੀ ਹੈਗੇ ਆ। ਪਰਸੋਂ ਜਿਹੜੀ ਇਸ ਟੂਰਨਾਮੈਂਟ ਦੀ ਜਿਹੜੀ ਸਤਾਈ ਅਕਤੂਬਰ ਨੂੰ ਦੁਪਹਿਰ ਤਿੰਨ ਵਜੇ ਜਿਹੜੀ ਸਮਾਪਤੀ ਹੋਵੇਗੀ। ਅੱਜ ਜਿਹੜੀਆਂ ਬਹੁਤ ਹੀ ਸਾਡੀਆਂ ਮੇਨ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਸੀ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡੀਆਂ ਟੂਰਨਾਮੈਂਟ 'ਚ ਮੇਨ ਸ਼ਖਸੀਅਤਾਂ ਪਹੁੰਚਣਗੀਆਂ। ਅਸੀਂ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ, ਜਿਹੜੀਆਂ ਪਹੁੰਚ ਚੁੱਕੀਆਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਡੀਸੀ ਮੈਡਮ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ, ਜ਼ਿਲ੍ਹਾ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ, ਨਾਲ ਐਸਐਸਪੀ ਸਰਦਾਰ ਗੁਰਮੀਤ ਸਿੰਘ ਜੀ ਪਹੁੰਚੇ ਸੀ। ਇਸ ਤੋਂ ਬਿਨਾਂ ਜਿਹੜੇ ਬਾਕਸਿੰਗ ਦੇ ਵਿੱਚ ਜਿਹੜੇ ਜੁੜੇ ਹੋਏ ਹੈ ਪੰਜਾਬ ਪੁਲਿਸ ਦੇ ਬੜੇ ਹੀ ਅਫੀਸਰ ਸਾਹਿਬਾਨ ਵੀ, ਉਹ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਸਮੇਂ-ਸਮੇਂ ਤੇ ਜਿਹੜਾ ਆਉਂਦੇ ਰਹਿਣਗੇ। ਹਮੇਸ਼ਾ ਹੀ ਉਹਨਾਂ ਨੇ ਬਾਈ ਸਾਡੇ ਪ੍ਰਵੀਨ ਨੂੰ, ਬਾਈ ਮਨਦੀਪ ਸੰਧੂ ਨੂੰ ਹਮੇਸ਼ਾ ਸਹਿਯੋਗ ਰਿਹਾ। ਸੋ ਇਹ ਸਾਡੀ ਅੱਜ ਦੀ ਜਿਹੜੀ ਚੈਂਪੀਅਨਸ਼ਿਪ ਦੇ ਜਿਹੜਾ ਸ਼ੁਰੂਆਤ ਦੇ ਮੌਕੇ ਤੇ ਅੱਜ ਸਮਾਗਮ ਹੈ ਤੇ ਹੁਣ ਜਿਹੜੇ ਆਉਂਦੇ ਦੋ ਦਿਨ ਮੈਚ ਚੱਲਦੇ ਰਹਿਣਗੇ।
ਮੇਰਾ ਨਾਮ ਪ੍ਰਵੀਨ ਕੁਮਾਰ ਆ ਜੀ। ਮੈਂ ਆਪਣਾ ਕਲੱਬ ਆ ਸੰਧੂ ਬਾਕਸਿੰਗ ਕਲੱਬ ਆ ਫਾਜ਼ਿਲਕਾ ਚੁੰਗੀ ਦੇ ਉੱਤੇ ਜਿਮ ਆਪਣਾ, ਔਰ ਮੇਰੇ ਨਾਲ ਮਨਦੀਪ ਸਿੰਘ ਸੰਧੂ ਜੋ ਮੇਰੇ ਬਿਜ਼ਨਸ ਪਾਰਟਨਰ ਆ, ਤੇ ਅਸੀਂ ਮਿਲ ਕੇ ਉੱਥੇ ਕਲੱਬ ਚਲਾ ਰਹੇ ਹਾਂ ਜੀ। ਤੇ ਇਹ ਜਿਹੜਾ ਸਾਡੇ ਇੱਥੇ ਹੋ ਰਹੀ ਆ, ਇਹ ਸੀਨੀਅਰ ਸਟੇਟ ਕਰਾਈ ਕਰਾਈ ਜਾ ਰਹੀ ਆ ਬੁਆਇਜ਼ ਦੀ, ਇਹ ਨੌਵੀਂ ਆ, ਤੇ ਜਿੱਥੇ ਕਿ ਅੰਤਰਰਾਸ਼ਟਰੀ ਪਲੇਅਰ ਖੇਡੇ ਹਿੱਸਾ ਲੈ ਰਹੇ।
ਕਿੰਨੀਆਂ ਟੀਮਾਂ ਆਈਆਂ ਸਰ?
ਇੱਥੇ ਟੋਟਲ ਡੇਢ ਸੌ ਪਲੇਅਰ ਆਇਆ ਜੀ। ਜ਼ਿਲ੍ਹੇ ਆ, ਜ਼ਿਲ੍ਹਿਆਂ ਦੇ ਵਿੱਚੋਂ ਟੀਮ ਸਿਲੈਕਟ ਹੋ ਕੇ ਡੇਢ ਸੌ ਪਲੇਅਰ ਪਹੁੰਚਿਆ ਜੀ।
ਇਸ ਤੋਂ ਪਹਿਲਾਂ ਸਰ ਤੁਸੀਂ ਕਿੱਥੇ ਕਿੱਥੇ ਇਹ ਚੈਂਪੀਅਨਸ਼ਿਪ ਕਰਵਾ ਚੁੱਕੇ ਹੋ ਜੀ?
ਅਬੋਹਰ ਦੇ ਵਿੱਚ ਪੰਜ ਛੇ ਵਾਰੀ ਹੋ ਗਈ ਆ, ਮੁਕਤਸਰ ਦੇ ਵਿੱਚ ਕਰਵਾ ਚੁੱਕੇ ਆ ਜੀ, ਤੇ ਕਾਫੀ ਜਗ੍ਹਾ ਤੇ ਕਰਵਾਈ ਗਈ।
ਅਹ ਕਿੰਨੇ ਖਿਡਾਰੀ ਸਰ ਅੱਗੇ ਇੰਟਰਨੈਸ਼ਨਲ ਲੈਵਲ ਤੇ ਗਏ ਨੇ ਜੀ?
ਦੇਖੋ ਜੀ, ਇਹ ਸਟੇਟ ਹੋ ਰਹੀ ਆ, ਜੋ ਸਟੇਟ ਦੇ ਵਿੱਚੋਂ ਗੋਲਡ ਮਾਰੂਗਾ ਉਹ ਗੋਲਡ ਜਿਹੜੇ ਸਿਲੈਕਟ ਹੋਣਗੇ ਦਸ ਵੇਟ ਆ ਬਾਕਸਿੰਗ ਦੇ ਵਿੱਚ, ਉਹ ਦਸੇ ਗਾਂਹ ਇੰਡੀਆ ਖੇਡਣਗੇ।
ਹਾਂਜੀ।
ਸਰ, ਜਿਹੜੀ ਇਹ ਚੈਂਪੀਅਨਸ਼ਿਪ ਕਰਾਈ ਹੈ, ਸਿਰਫ ਤੁਹਾਡੇ ਵੱਲੋਂ ਕਰਾਈ ਜਾ ਰਹੀ ਹੈ ਜਾਂ ਸਰਕਾਰ ਵੱਲੋਂ ਕੋਈ ਸਹਿਯੋਗ ਵੀ ਦਿੱਤਾ ਜਾਂਦਾ ਜੀ?
ਦੇਖੋ ਜੀ, ਸਰਕਾਰ ਵੈਸੇ ਤਾਂ ਇਹ ਮੈਂ ਆ, ਮੇਰਾ ਪਾਰਟਨਰ ਮਨਦੀਪ ਸਿੰਘ ਆ, ਅਸੀਂ ਮਿਹਨਤ ਕਰ ਰਹੇ ਆ। ਸਾਡੇ ਨਾਲ ਹੋਰ ਵੀ ਸੁਰਜੀਤ ਸਿੰਘ ਬਰਾੜ ਆ, ਜਿਹੜੇ ਸਾਡੇ ਨਾਲ ਤੁਰੇ ਹੋਏ ਆ ਪੱਤਰਕਾਰ ਸਾਹਿਬ ਹਨਾ, ਤੇ ਸਟਰਗਲ ਕਰ ਰਹੇ ਆ। ਤੇ ਕਈ ਸੱਜਣ ਮਿੱਤਰਾਂ ਨੇ ਸਾਨੂੰ ਦਿੱਤਾ ਹੋਇਆ ਵਿਸ਼ਵਾਸ ਕਿ ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ, ਤੇ ਸਾਨੂੰ ਉਹਨਾਂ ਤੇ ਆਸ ਆ। ਬਾਕੀ ਜਿੰਨੇ ਵੀ ਸਰਕਾਰ ਦੇ ਅਫਸਰ ਵਗੈਰਾ ਆ ਰਹੇ ਆ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਇਹ ਤੁਹਾਡੀ ਪੂਰੀ ਸਪੋਰਟ ਕਰਾਂਗੇ। ਸਾਨੂੰ ਆਸ ਆ ਕਿ ਸਾਡੀ ਸਪੋਰਟ ਕਰਨਗੇ।
ਸਰ, ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਅ, ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਹੈ, ਤੁਸੀਂ ਇੱਕ ਪਾਸੇ ਜਿਹੜੇ ਹੈ ਨੌਜਵਾਨਾਂ ਨੂੰ ਖੇਡ ਦੇ ਵੱਲ ਤੋਰ ਰਹੇ ਹੋ, ਕੀ ਇਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਵਧੀਆ ਗੱਲ ਹੈ ਜੀ। ਇਹ ਸਰਕਾਰ ਜਿਹੜੇ ਟੂਰਨਾਮੈਂਟ ਹੁੰਦੇ, ਜਿਹੜੇ ਬਾਕਸਿੰਗ ਐਸੋਸੀਏਸ਼ਨ ਪੰਜਾਬ ਦੇ ਟੂਰਨਾਮੈਂਟ ਆ, ਇਹ ਜਿਹੜੇ ਕੋਈ ਵੀ ਟੂਰਨਾਮੈਂਟ ਹੁੰਦੀ ਹੈ, ਸਰਕਾਰਾਂ ਦੇ ਹੀ ਹੁੰਦੇ ਟੂਰਨਾਮੈਂਟ। ਜਿਹੜੇ ਬਾਕਸਿੰਗ ਐਸੋਸੀਏਸ਼ਨ ਆ ਪੰਜਾਬ ਦੇ ਆ, ਇਹ ਪੰਜਾਬ ਦਾ ਹੀ ਟੂਰਨਾਮੈਂਟ ਆ, ਤਾਂ ਵਧੀਆ ਗੱਲ ਆ। ਇੱਥੇ ਜਿਵੇਂ ਅਮਨ ਅਰੋੜਾ ਜੀ ਪਹੁੰਚ ਰਹੇ ਆ ਫਾਈਨਲ ਦੇ ਵਿੱਚ, ਪ੍ਰਧਾਨ ਆ ਪੰਜਾਬ ਦੇ ਹਨਾ, ਹੋਰ ਵੀ ਜੋ ਕਈ ਪਾਰਟੀਆਂ ਦੇ ਹਨਾ ਇੱਥੇ ਪਹੁੰਚੇ ਹੋਏ ਆ, ਕਿਉਂਕਿ ਇਹ ਜੋ ਟੂਰਨਾਮੈਂਟ ਅਸੀਂ ਕਰਾਉਂਦੇ ਆ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕਰਾਉਂਦੇ ਆ। ਸਾਰੇ ਲੀਡਰ ਸਾਹਿਬਾਨ ਪਹੁੰਚਦੇ ਆ, ਸਾਰਿਆਂ ਨਾਲ ਸਾਡਾ ਪਿਆਰ ਆ, ਸਾਰੇ ਬੱਚਿਆਂ ਨੂੰ ਸਪੋਰਟ ਵੀ ਕਰਦੇ ਆ। ਚੰਗੀ ਗੱਲ ਆ, ਜਿਹੜੇ ਇਹੋ ਜਿਹੇ ਟੂਰਨਾਮੈਂਟ ਕਰਵਾਉਣੇ ਚਾਹੀਦੇ ਆ ਸਰਕਾਰ ਦੇ ਔਰ ਜੋ ਮੇਨ ਚੰਗੇ ਲੀਡਰਸ ਆ, ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਹੀ ਹੈ।